ਹਾਂਜੀ, ਸਤਿ ਸ੍ਰੀ ਅਕਾਲ। ਪਿੰਡ ਬਾਲੇਵਾਲ ਕੋਠੀ ਸਾਹਿਬ ਗੁਰਦੁਆਰੇ ਦੇ ਵਿੱਚ ਜੋ ਮੇਲਾ ਲੱਗਿਆ ਹੋਇਆ, ਅੱਜ ਮੇਰੇ ਸਾਰੇ ਦਰਸ਼ਕ ਵੀਰਾਂ ਨੂੰ ਦਰਸ਼ਨ ਕਰਵਾ ਰਹੇ ਹਾਂ ਆਪਾਂ ਮੇਲੇ ਦੇ। ਜਿਹੜੇ ਮੇਰੇ ਵੀਰ ਸੱਜਣ ਬਾਹਰ ਬੈਠੇ ਨੇ, ਉਹਨਾਂ ਨੂੰ ਦਰਸ਼ਨ ਮੇਲੇ ਦੇ ਇੱਥੋਂ ਹੀ ਆਪਾਂ ਵੀਡੀਓ ਬਣਾ ਕੇ ਦਿਖਾ ਰਹੇ ਹਾਂ। ਤੇ ਵੱਧ ਤੋਂ ਵੱਧ ਨੀਚੇ ਲਿਖਿਓ, ਕਮੈਂਟ ਕਰਿਓ ਕਿੱਦਾਂ ਦਾ ਲੱਗਿਆ। ਬਾਕੀ ਵੀਡੀਓ ਆਪਾਂ ਨੇ ਘਰੋਂ ਮੰਗਵਾਈ ਹੈ, ਬੇਟੀ ਨੇ ਵੀਡੀਓ ਬਣਾ ਕੇ ਭੇਜੀ ਹੈ। ਥੋੜ੍ਹੀ ਜਿਹੀ ਹਿੱਲ ਜੁਲ ਵੱਧ ਹੋ ਰਹੀ ਹੈ ਵੀਡੀਓ ਦੇ ਵਿੱਚ, ਤਾਂ ਕਰਕੇ ਜਿਵੇਂ ਵੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਹੁਣ ਆਪਾਂ ਜਾਵਾਂਗੇ, ਫਿਰ ਆਪਾਂ ਦਿਖਾਵਾਂਗੇ ਪਿੰਡ ਬਾਲੇਵਾਲ ਦੀਆਂ ਰੌਣਕਾਂ, ਤੇ ਤੁਸੀਂ ਨਾਲ ਬਣੇ ਰਹੋ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਬਾਕੀ ਦੇਖੋ ਹੁਣ ਮੇਲਾ ਤੁਹਾਨੂੰ ਕਿੱਦਾਂ ਦਾ ਲੱਗਿਆ। ਬਾਕੀ ਗੁਰੂ ਘਰ ਦੀ ਵੀਡੀਓ ਵੀ ਤੁਹਾਨੂੰ ਸ਼ੇਅਰ ਜਲਦੀ ਤੋਂ ਜਲਦੀ ਦਿਖਾਵਾਂਗੇ। ਤੇ ਬਾਕੀ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰ। ਜਿੰਨੇ ਵੀ ਮੇਰੇ ਵੀਰ ਬਾਲੇਵਾਲ ਦੇ ਬਾਹਰ ਬੈਠੇ ਨੇ ਜਾਂ ਪਰਦੇਸਾਂ 'ਚ ਬੈਠੇ ਨੇ, ਸਾਡੇ ਦੋ ਤਿੰਨ ਪਿੰਡਾਂ ਦਾ ਸਾਂਝਾ ਮੇਲਾ ਹੁੰਦਾ ਹੈ, ਦੋ ਪਿੰਡਾਂ ਦਾ, ਬਾਲੇਵਾਲ ਤੇ ਭੋਗੀਵਾਲ ਦਾ, ਗੁਰੂ ਘਰ ਦੇ ਵਿੱਚ, ਕੋਠੀ ਸਾਹਿਬ ਦੇ ਵਿੱਚ ਲੱਗਦਾ ਹਰ ਸਾਲ ਦੀ ਤਰ੍ਹਾਂ। ਬਾਕੀ ਕਰੋ ਜੀ ਦਰਸ਼ਨ ਮੇਲੇ ਦੇ।